ਪ੍ਰਕਾਸ਼ ਦਿਹਾੜੇ ਵਿੱਚ ਜੋ ਵੀ ਇਹ ਪ੍ਰੋਗਰਾਮ ਹੋ ਰਿਹਾ ਹੈ, ਲੱਖ ਲੱਖ ਵਧਾਈ ਹੋਵੇ ਸਾਰੇ ਨਗਰ ਨਿਵਾਸੀਆਂ ਨੂੰ। ਤੇ ਮੈਂ ਪ੍ਰਮਾਤਮਾ ਅੱਗੇ ਹਮੇਸ਼ਾ ਅਰਦਾਸ ਕਰਦਾ ਕਿ ਚੜ੍ਹਦੀ ਕਲਾ 'ਚ ਰਹੇ ਸਾਡੇ ਭਰਾ ਭੈਣ ਜੋ ਵੀ ਇਲਾਕੇ ਦੇ ਮੇਰੇ ਨਿਵਾਸੀ ਹਨ। ਦੂਜੀ ਗੱਲ ਮੈਂ ਬਾਬਾ ਜੀ ਤੁਹਾਡੀ ਕਰਨਾ ਚਾਹੁੰਦਾ, ਪਰਮਾਤਮਾ ਦੀ ਅਪਾਰ ਕਿਰਪਾ ਤੋਂ ਬਿਨਾਂ ਕੁਝ ਵੀ ਨਹੀਂ ਜ਼ਿੰਦਗੀ 'ਚ ਮਿਲਦਾ, ਕਿਉਂਕਿ ਮੈਂ ਤਾਂ ਹਮੇਸ਼ਾ ਜਦੋਂ ਸਵੇਰੇ ਉੱਠਦਾ ਹਮੇਸ਼ਾ ਇਹ ਅਰਦਾਸ ਕਰਦਾ, ਪਰਮਾਤਮਾ ਮੈਨੂੰ ਜੋ ਵੀ ਕੁਝ ਦਿੱਤਾ ਤੁਸੀਂ ਦਿੱਤਾ, ਤੇ ਜੇ ਮੈਂ ਇੱਥੇ ਪਹੁੰਚਿਆ ਤਾਂ ਪਰਮਾਤਮਾ ਦੀ ਕਿਰਪਾ ਸਦਕਾ ਪਹੁੰਚਿਆ। ਜੇ ਮੈਨੂੰ ਅੱਗੇ ਪਰਮਾਤਮਾ ਨੇ ਕਿਰਪਾ ਕੀਤੀ ਤੇ ਮੈਨੂੰ ਅੱਗੇ ਪਹੁੰਚਾਇਆ। ਔਰ ਮੇਰੇ ਦਿਲ 'ਚ ਹਮੇਸ਼ਾ ਹੁੰਦੀ ਮੈਂ ਕੋਈ ਬਹੁਤ ਵੱਡਾ ਲੀਡਰ ਨਹੀਂ ਸੀ, ਪਰਿਵਾਰਕ ਮੇਰਾ ਪਿਛੋਕੜ ਕੋਈ ਇੱਦਾਂ ਦਾ ਨਹੀਂ ਸੀ, ਪਰ ਜੇ ਪਰਮਾਤਮਾ ਨੇ ਕਿਰਪਾ ਕੀਤੀ ਆ ਤਾਂ ਮੇਰੀ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਕਿ ਮੈਂ ਹਮੇਸ਼ਾ ਆਪਣੇ ਪਰਿਵਾਰਾਂ ਵਿੱਚ ਰਵਾਂ। ਤੇ ਅੱਗੇ ਵੀ ਮੇਰੀ ਇਹੀ ਕੋਸ਼ਿਸ਼ ਹੋਊਗੀ ਕਿ ਮੈਂ ਆਪਣੇ ਪਰਿਵਾਰਾਂ ਲਈ ਵੱਧ ਤੋਂ ਵੱਧ ਤਾਂ ਸਮਾਂ ਦੇ ਸਕਾਂ ਤੇ ਪਰਿਵਾਰਾਂ ਲਈ ਕਰ ਸਕਾਂ। ਦੂਜੀ ਗੱਲ ਮੈਂ ਕਰਦਾ ਭਾਜੀ, ਤੁਸੀਂ ਦੋ ਚਾਰ ਮੈਨੂੰ ਜਿਹੜੀਆਂ ਗੱਲਾਂ ਕਹੀਆਂ ਮੈਨੂੰ ਇਨ ਰਾਈਟਿੰਗ ਦੇ ਦਿਓ ਜਾਂ ਮੇਰੇ ਆਫਿਸ 'ਚ ਲਿਖਾ ਦਿਓ। ਮੇਰੀ ਕੋਸ਼ਿਸ਼ ਹੁੰਦੀ ਕਿ ਜੋ ਵੀ ਮੈਨੂੰ ਪਿੰਡਾਂ ਦੀਆਂ ਮੰਗਾਂ ਆਉਂਦੀਆਂ ਮੈਂ ਐਜ਼ it ਆਪਣੀ ਉਹ ਫਾਈਲ ਤਿਆਰ ਕਰਕੇ ਡਿਪਾਰਟਮੈਂਟਾਂ ਨੂੰ ਭੇਜਦਾ, ਤੇ ਉਹਦੇ ਵਿੱਚੋਂ ਮੇਰੀ ਕੋਸ਼ਿਸ਼ ਹੁੰਦੀ ਵੱਧ ਤੋਂ ਵੱਧ ਪਹਿਲਾਂ ਤਾਂ ਜਿਹੜੇ ਸੌਖੇ ਕੰਮ ਆ ਜਿਹੜੇ ਆਪਾਂ ਛੇਤੀ ਕਰ ਸਕਦੇ ਆ ਉਹ ਹੋਣ, ਕਿਉਂਕਿ ਜਿਹੜੀ ਵੀ ਗ੍ਰਾਂਟ ਆਉਂਦੀ ਆ ਨਾ ਕੋਸ਼ਿਸ਼ ਹੁੰਦੀ ਕਿ ਸਹੀ ਜਗ੍ਹਾ ਤੇ ਵਰਤੀ ਜਾਵੇ। ਚਲੋ ਤੁਹਾਡੇ ਜੋ ਵੀ ਹੁਕਮ ਆ ਸਿਰ ਮੱਥੇ ਮੇਰੇ, ਔਰ ਮੈਂ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਪਰਮਾਤਮਾ ਸਾਡੇ ਪਰਿਵਾਰਾਂ ਨੂੰ ਸਾਡੇ ਜੀਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਭਗਵਾਨ ਵਾਲਮੀਕੀ ਦੇ ਪ੍ਰਕਾਸ਼ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਆਪਾਂ ਇਕੱਠੇ ਹੋਏ ਆ। ਔਰ ਮੈਂ ਜਿੱਦਣ ਦਾ ਹਲਕਾ ਇੰਚਾਰਜ ਲੱਗਾ ਮੈਂ ਦੇਖਿਆ ਇੰਨੀਆਂ ਖੁਸ਼ੀਆਂ ਪਰਮਾਤਮਾ ਦੇ ਸਦਕਾ ਹੀ ਮੈਨੂੰ ਦਿੱਤੀਆਂ, ਕਿਉਂਕਿ ਮੈਂ ਹਰ ਪ੍ਰੋਗਰਾਮ 'ਤੇ ਜਾਣ ਦਾ ਮੈਨੂੰ ਸੁਭਾਗ ਦਾ ਮੌਕਾ ਮਿਲਿਆ। ਤੇ ਮੇਰੀ ਕੋਸ਼ਿਸ਼ ਆ ਕਿ ਮੈਂ ਹਰ ਪਰਿਵਾਰ ਦੇ ਦੁੱਖ ਸੁੱਖ 'ਚ ਸਹਾਈ ਹੋਵਾਂ। ਬਸ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਜੇ ਵੱਧ ਘੱਟ ਵੋਟ ਬੋਲ ਗਿਆ ਮੈਂ। ਇੱਕ ਮੇਰੀ ਨਾ ਹਮੇਸ਼ਾ ਹੀ ਹੁੰਦੀ ਆ ਕਿ ਪੋਲਿਟਿਕਸ ਬੜੀ ਜਿੱਥੇ ਮਰਜ਼ੀ ਆਪਾਂ ਕਰ ਸਕਦੇ ਹਾਂ, ਪਰ ਜਿੱਥੇ ਗੁਰੂ ਮਹਾਰਾਜ ਆ ਨਾ ਉੱਥੇ ਮੇਰੇ ਕੋਲ ਬੋਲ ਨਹੀਂ ਹੁੰਦਾ, ਕਿਉਂਕਿ ਅਸੀਂ ਗੁਰੂ ਮਹਾਰਾਜ ਤੋਂ ਉੱਪਰ ਨਹੀਂ ਹੈਗੇ, ਕੋਈ ਵੀ ਇਨਸਾਨ ਗੁਰੂ ਮਹਾਰਾਜ ਤੋਂ ਉੱਪਰ ਨਹੀਂ ਆ। ਮੇਰੀ ਕੋਸ਼ਿਸ਼ ਹੁੰਦੀ ਆ ਵੀ ਜਿੱਥੇ ਗੁਰੂ ਮਹਾਰਾਜ ਬੈਠੇ ਹੋਣ ਉੱਥੇ ਮੈਂ ਘੱਟ ਤੋਂ ਘੱਟ ਬੋਲਾਂ। ਸੋ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਜੇ ਵੱਧ ਘੱਟ ਵਰਡ ਬੋਲ ਗਿਆ ਮੈਂ ਤਾਂ ਮਾਫ ਕਰਿਓ। ਭਗਵਾਨ ਵਾਲਮੀਕੀ ਕੀ ਜੈ।
ਜੋ ਬੋਲੇ ਸੋ ਨਿਰਭੈ।